ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰੋ ਕਿਛ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰੇ। ਸਤਿਨਾਮ। ਵਾਹਿਗੁਰੂ ਸਾਹਿਬ ਜੀਓ। ਵਡਹੰਸ ਮਹਲਾ ਚੌਥਾ। ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੇਜ ਏਕ ਏਕੋ ਪ੍ਰਭ ਠਾਕੁਰ, ਗੁਰਮੁਖ ਹਰ ਰਾਵੇ ਸੁਖ ਸਾਗਰ। ਪ੍ਰਭ ਮਿਲਣ ਪ੍ਰੇਮ ਮਨ ਆਸਾ, ਗੁਰ ਪੂਰਾ ਮਿਲਾਵੈ ਮੇਰਾ ਪ੍ਰੀਤਮਾ। ਹਉ ਵਾਰ ਵਾਰ ਆਪਣੇ ਗੁਰੂ ਕੋ ਜਾਸਾ। ਰਹਾਉ। ਮੈਂ ਅਵਗੁਣ ਭਰਪੂਰ ਸਰੀਰੇ, ਹਉ ਕਿਉ ਕਰ ਮਿਲਾਂ ਆਪਣੇ ਪ੍ਰੀਤਮ ਪੂਰੇ। ਜਿਨ ਗੁਣਵੰਤੀ ਮੇਰਾ ਪ੍ਰੀਤਮ ਪਾਇਆ, ਸੇ ਮੈਂ ਗੁਣ ਨਾਹੀ ਹਉ ਮਿਲਾਂ ਮੇਰੀ ਮਾਇਆ। ਹਉ ਕਰ ਕਰ ਥਾਕਾ ਉਪਾਵ ਬਹੁ ਤੇਰੇ, ਨਾਨਕ ਗਰੀਬ ਰਾਖੋ ਹਰ ਮੇਰੇ। ਹਉ ਕਰ ਕਰ ਥਾਕਾ ਉਪਾਵ ਬਹੁ ਤੇਰੇ, ਨਾਨਕ ਗਰੀਬ ਰਾਖੋ ਹਰ ਮੇਰੇ।
ਪਰਮ ਸਨਮਾਨਯੋਗ ਜੁਗੋ ਜੁਗ ਅਟਲ ਚਵਰ ਤਖਤ ਦੇ ਮਾਲਕ ਸਾਹਿਬ ਸਤਿਗੁਰੂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਤਿੰਨਾਂ ਦੇ ਇਤਿਹਾਸਕ ਸਥਾਨਾਂ ਤੇ ਹਾਜ਼ਰੀਆਂ ਭਰ ਰਹੇ ਸਤ ਸੰਗੀ ਜਨੋ, ਬਹੁਤ ਹੀ ਵੱਡਿਆਂ ਭਾਗਾਂ ਵਾਲੇ ਹਾਂ ਜੋ ਕਿ ਰੋਜ਼ਾਨਾ ਲੜੀਵਾਰ ਕਥਾ ਵਿਚਾਰ ਦੇ ਨਾਲ ਜੁੜਦੇ ਹਾਂ। ਲੜੀਵਾਰ ਚੱਲ ਰਹੀ ਕਥਾ ਵਿਚਾਰ ਵਡਹੰਸ ਮਹਿਲਾ ਚੌਥਾ ਘਰ ਪਹਿਲਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਾਵਨ ਪਵਿੱਤਰ ਅੰਕ ਹੈ ਜੀ 560। ਵਿਚਾਰਾਂ ਦੀ ਆਰੰਭਤਾ ਕਰਨ ਤੋਂ ਪਹਿਲਾਂ ਜਿੰਨੀਆਂ ਵੀ ਸੰਗਤਾਂ ਗੁਰੂ ਦਰਬਾਰ ਵਿੱਚ ਕੇ ਬੈਠੀਆਂ ਹਨ ਜਾਂ YouTube channel ਰਾਹੀਂ ਜਿੱਥੇ ਤੱਕ ਵੀ ਗੁਰਬਾਣੀ ਦੀ ਵਿਚਾਰ ਪਹੁੰਚ ਰਹੀ ਹੈ, ਆਓ ਗੁਰਮੁਖੋ, ਆਪੋ ਆਪਣੀ ਰਸਨਾ ਪਵਿੱਤਰ ਕਰੋ, ਬੁਲੰਦ ਆਵਾਜ਼ ਵਿੱਚ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੌਥੇ ਨਾਨਕ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ, ਤਿੰਨਾਂ ਦੀ ਰਸਨਾ ਤੋਂ ਉਚਾਰਨ ਕੀਤਾ ਹੋਇਆ ਸ਼ਬਦ ਜਿਸ ਦੀ ਆਪਾਂ ਵਿਚਾਰ ਕਰਨੀ ਹੈ। ਵਡਹੰਸ ਮਹਿਲਾ ਚੌਥਾ ਘਰ ਪਹਿਲਾ, ਪਹਿਲੇ ਘਰ ਵਿੱਚ ਗਾਉਣ ਦੀ ਹਦਾਇਤ ਕੀਤੀ ਗਈ ਹੈ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ ਮੂਲ ਮੰਤਰ। ਰੱਬ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਇੱਕ ਹੈ, ਸਤਿਗੁਰੂ ਦੀ ਕਿਰਪਾ ਦੁਆਰਾ ਉਹ ਮਿਲਦਾ ਹੈ, ਗੁਰੂ ਦੀ ਕਿਰਪਾ ਦੁਆਰਾ ਉਹ ਮਿਲਦਾ ਹੈ। ਰਹਾਉ ਵਾਲਾ ਬੰਦ ਹੈ ਜੀ ਇਸ ਸ਼ਬਦ ਦਾ। ਮੈਂ ਪ੍ਰਭ ਮਿਲਣ ਪ੍ਰੇਮ ਮਨ ਆਸਾ, ਗੁਰ ਪੂਰਾ ਮਿਲਾਵੈ ਮੇਰਾ ਪ੍ਰੀਤਮ, ਹਉ ਬਾਰ ਬਾਰ ਆਪਣੇ ਗੁਰੂ ਕਉ ਜਾਸਾ। ਇੱਥੇ ਗੁਰੂ ਰਾਮਦਾਸ ਮਹਾਰਾਜ ਅੰਦਰ ਦੀ ਤੜਫ ਦੀ ਗੱਲ ਕਰਦੇ ਆ ਜੀ। ਮਿਲਣ ਵਾਸਤੇ ਤਾਂਘ ਹੋਣੀ ਜ਼ਰੂਰੀ ਹੈ, ਤੜਫ ਹੋਣੀ ਜ਼ਰੂਰੀ ਹੈ। ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਕਹਿ ਰਹੇ ਆ, ਸਮਝਾ ਰਹੇ ਆ, ਕਹਿੰਦੇ, ਹੇ ਮੇਰੀ ਮਾਂ, ਮੇਰੇ ਮਨ ਉੱਤੇ ਪ੍ਰਭੂ ਮਿਲਣ ਲਈ, ਮੇਰੇ ਮਨ ਵਿੱਚ ਪ੍ਰਭੂ ਨੂੰ ਮਿਲਣ ਵਾਸਤੇ ਖਿੱਚ ਹੈ, ਆਸ ਹੈ।
ਪੂਰਾ ਗੁਰੂ ਹੀ ਮੈਨੂੰ ਮੇਰਾ ਪ੍ਰੀਤਮ ਪ੍ਰਭੂ ਮਿਲਾ ਸਕਦਾ। ਇਸ ਵਾਸਤੇ ਮੈਂ ਆਪਣੇ ਗੁਰੂ ਤੋਂ ਕੁਰਬਾਨ ਜਾਵਾਂਗਾ, ਕੁਰਬਾਨ ਜਾਵਾਂਗਾ। ਰਹਾਉ। ਇਹ ਅੱਖਰੀ ਅਰਥ ਹੈ ਜੀ। ਇੱਥੇ ਸਤਿਗੁਰੂ ਮਹਾਰਾਜ ਗੱਲ ਕਰਦੇ ਪਏ ਆ ਜੀ, ਉਸ ਅਕਾਲ ਪੁਰਖ ਵਾਹਿਗੁਰੂ ਨੂੰ ਕਿਵੇਂ ਮਿਲਿਆ ਜਾ ਸਕਦਾ ਹੈ, ਰੱਬ ਕਿਵੇਂ ਪਾਇਆ ਜਾ ਸਕਦਾ ਹੈ, ਕਿਵੇਂ ਮਿਲਿਆ ਜਾ ਸਕਦਾ ਹੈ, ਰੱਬ ਨੂੰ ਮਿਲਣ ਦਾ ਤਰੀਕਾ ਕੀ ਹੈ। ਦੁਨੀਆ ਅੰਦਰ ਬਹੁਤ ਮੱਤ ਹੈ ਜੀ, ਬੜੇ ਗ੍ਰੰਥ ਹੈ। ਤੁਸੀਂ ਜੋ ਮਰਜ਼ੀ ਗ੍ਰੰਥ ਪੜ੍ਹੋ, ਵਿਚਾਰੋ, ਸਮਝੋ ਉਹਨੂੰ। ਰੱਬ ਨੂੰ ਮਿਲਣ ਦਾ ਰਾਹ ਹਰ ਇੱਕ ਗ੍ਰੰਥ ਵੱਖੋ ਵੱਖਰਾ ਦੱਸਦਾ ਹੈ। ਗੁਰੂ ਗ੍ਰੰਥ ਸਾਹਿਬ ਨੂੰ ਪੁੱਛੋ, ਮਹਾਰਾਜ ਪ੍ਰਮਾਤਮਾ ਨੂੰ ਕਿਵੇਂ ਮਿਲਣਾ ਹੈ? ਗੁਰੂ ਸਾਹਿਬ ਜੀ ਗੱਲ ਪਤਾ ਕਿੱਥੋਂ ਸ਼ੁਰੂ ਕਰਦੇ ਆ? ਗੁਰੂ ਸਾਹਿਬ ਜੀ ਗੱਲ ਸ਼ੁਰੂ ਕਰਦੇ ਆ, ਮਹਾਰਾਜ ਕਹਿੰਦੇ, ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਆਪਣੇ ਆਪ ਨੂੰ ਖੋਜਣਾ, ਆਪਣੇ ਵਿੱਚੋਂ ਕਮੀਆਂ ਨੂੰ, ਐਬਾਂ ਨੂੰ ਕੱਢਣਾ, ਇਹ ਰੱਬ ਨੂੰ ਮਿਲਣ ਦਾ ਤਰੀਕਾ ਹੈ। ਕਈ ਵਾਰ ਅਸੀਂ ਗੱਲਾਂ ਕਰੀ ਜਾਂਦੇ ਹਾਂ ਜੀ, ਮਹਾਰਾਜ ਬਾਣੀ ਵਿੱਚ ਕਹਿੰਦੇ ਆ, ਭਾਈ ਗੁਰਦਾਸ ਜੀ ਕਹਿੰਦੇ, ਪੂਛਤ ਪਥਿਕ ਤੈ ਮਾਰਗ ਨਾ ਧਾਰੈ ਪੱਗ, ਪ੍ਰੀਤਮ ਕੈ ਦੇਸ ਕੈਸੇ ਬਾਤਨ ਸੇ ਜਾਈਐ। ਮਹਾਰਾਜ ਕਹਿੰਦੇ ਬੰਦਾ ਰਾਹ ਉੱਤੇ ਖੜਿਆ, ਰਾਹ ਪੁੱਛੀ ਜਾਂਦਾ ਵੀ ਰਾਹ ਕਿੱਧਰ ਨੂੰ ਜਾਂਦਾ, ਕਿੱਧਰ ਨੂੰ ਜਾਂਦਾ। ਦੱਸਣ ਵਾਲੇ ਨੇ ਦੱਸ ਦਿੱਤਾ ਕਿ ਭਾਈ ਇਹ ਰਾਹ ਇੱਧਰ ਨੂੰ, ਇੱਧਰਲੇ ਪਾਸੇ ਜਾ ਰਿਹਾ ਹੈ, ਪਰ ਤੁਰਿਆ ਤਾਂ ਕੋਈ ਨਹੀਂ ਨਾ। ਮੰਜ਼ਲ ਸਰ ਮੰਜ਼ਲ ਤੈਅ ਤਦ ਹੋਵੇਗੀ ਜਦੋਂ ਬੰਦਾ ਤੁਰੇਗਾ। ਸਾਡੀ ਹਾਲਤ ਪਤਾ ਕਿਹੋ ਜਿਹੀ, ਅਸੀਂ ਤੁਰ ਨਹੀਂ ਰਹੇ ਜੀ, ਇੱਕ ਪਾਸੇ ਖੜ੍ਹ ਗਏ ਹਾਂ। ਇਸੇ ਤਰ੍ਹਾਂ ਮਹਾਰਾਜ ਕਹਿੰਦੇ ਜਿਹੜਾ ਗੁਰੂ ਵਾਲਾ ਮਾਰਗ ਹੈ, ਗੁਰੂ ਵਾਲਾ ਰਸਤਾ ਰਾਹ ਹੈ, ਇਹ 'ਤੇ ਵੀ ਅਸੀਂ ਕੇਵਲ ਗੱਲਾਂ ਕਰਨ ਜੋਗੇ ਰਹਿ ਗਏ ਆ ਨਾ। ਜਦੋਂ ਤੁਰਦੇ ਨਹੀਂ ਆ, ਪ੍ਰੈਕਟੀਕਲ ਜੀਵਨ ਨਹੀਂ ਆ ਸਾਡਾ, ਫਿਰ ਕਿਵੇਂ ਰੱਬ ਨੂੰ ਪਾ ਸਕਦੇ ਹਾਂ? ਮੈਂ ਗੱਲ ਕਰ ਰਿਹਾ ਸੀ ਰੱਬ ਨੂੰ ਮਿਲਣ ਦਾ ਤਰੀਕਾ ਕੀ ਹੈ। ਆਪਣੇ ਆਪ ਦੀ ਸਵੈ ਪੜਚੋਲ ਕਰਨੀ, ਰੱਬ ਨੂੰ ਮਿਲਿਆ ਜਾ ਸਕਦਾ ਹੈ। ਆਪ ਸਵਾਰੈ ਮੈਂ ਮਿਲੈ, ਮੈਂ ਮਿਲਿਆ ਸੁਖ ਹੋਏ। ਆਪਣੇ ਆਪ ਨੂੰ ਸਵਾਰਨਾ, ਆਪਣੇ ਵਿੱਚੋਂ ਐਬਾਂ ਨੂੰ ਕੱਢਣਾ ਰੱਬ ਨੂੰ ਮਿਲਣ ਦਾ ਤਰੀਕਾ ਹੈ। ਮੈਂ ਗੱਲ ਕਰਦਾ ਸੀ ਵੀ ਜਿੰਨੇ ਵੀ ਤੁਸੀਂ ਮੱਤ ਪੜ੍ਹੋਗੇ, ਜਿੰਨੇ ਵੀ ਤੁਸੀਂ ਗ੍ਰੰਥ ਪੜ੍ਹੋਗੇ, ਵਿਚਾਰਧਾਰਾਵਾਂ ਬਹੁਤ ਨੇ ਜੀ, ਹਰ ਕੋਈ ਵਿਚਾਰਧਾਰਾ ਵੱਖੋ ਵੱਖਰੀ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿ ਰਹੇ ਨੇ ਭਾਈ ਪਰਮਾਤਮਾ ਨੂੰ ਮਿਲਿਆ ਜਾ ਸਕਦਾ, ਰੱਬ ਨੂੰ ਮਿਲਿਆ ਜਾ ਸਕਦਾ। ਰੱਬ ਨੂੰ ਮਿਲਣ ਵਾਸਤੇ, ਰੱਬ ਨੂੰ ਪ੍ਰਾਪਤ ਕਰਨ ਵਾਸਤੇ ਨਾ ਤਾਂ ਪਰਿਵਾਰ ਛੱਡਣ ਦੀ ਲੋੜ ਹੈ, ਨਾ ਘਰ ਛੱਡਣ ਦੀ ਲੋੜ ਹੈ। ਕਿਤੇ ਦੂਰ ਥੋੜ੍ਹਾ ਜਾਣਾ ਵੀ ਰੱਬ ਨੂੰ ਅਸੀਂ ਵੇਖਣ ਵਾਸਤੇ, ਲੱਭਣ ਵਾਸਤੇ ਕਿਤੇ ਦੂਰ ਜਾਵਾਂਗੇ। ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਜੀ ਤਾਂ ਨਿਰਣਾ ਕਰਦੇ ਆ ਨਾ, ਕਹਿੰਦੇ ਕਾਹੇ ਰੇ ਬਨ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ।
ਇਹ ਸ਼ਬਦ ਆ ਜੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ। ਲੋਕੀ ਜੰਗਲਾਂ ਵਿੱਚ ਤੁਰ ਪਏ, ਲੋਕੀ ਪਹਾੜਾਂ ਦੀਆਂ ਕੁੰਦਰਾਂ 'ਚ ਵੜ ਕੇ ਬਹਿ ਗਏ, ਮੱਠਾਂ ਵਿੱਚ ਵੜ ਕੇ ਬਹਿ ਗਏ। ਗੁਰੂ ਸਾਹਿਬ ਮਹਾਰਾਜ ਕਹਿੰਦੇ, ਕਾਹੇ ਰੇ ਬਨ, ਬਨ ਦਾ ਅਰਥ ਹੁੰਦਾ ਜੰਗਲ, ਜੰਗਲ ਵਿੱਚੋਂ ਕੀ ਲੱਭਦੇ ਹੋ? ਜੰਗਲ ਵਿੱਚੋਂ ਰੱਬ ਤੁਹਾਨੂੰ ਥੋੜਾ ਮਿਲ ਸਕਦਾ ਹੈ। ਫਰੀਦਾ ਜੰਗਲ ਜੰਗਲ ਕਿਆ ਭਵੈ, ਬਨ ਕੰਡਾ ਮੋੜੈ, ਬਸੀ ਰੱਬ ਹਿਆਲੀਐ, ਜੰਗਲ ਕਿਆ ਢੂੰਡੈ। ਬਣ ਵਿੱਚ ਜਾਓਗੇ, ਜੰਗਲ ਵਿੱਚ ਜਾਓਗੇ, ਕੰਡੇ ਜ਼ਰੂਰ ਵੱਜ ਸਕਦੇ ਆ ਪੈਰਾਂ ਵਿੱਚ। ਮਹਾਰਾਜ ਕਹਿੰਦੇ ਰੱਬ ਆਪਣੇ ਅੰਤਰਾਤਮੇ ਵਿੱਚੋਂ ਵੇਖਣਾ ਸੀ, ਪਰ ਅਸੀਂ ਤਰੀਕਾ ਹੀ, ਫਾਰਮੂਲਾ ਹੀ ਗਲਤ ਵਰਤੀ ਬੈਠੇ ਹਾਂ। ਜਿੰਨਾ ਚਿਰ ਤਰੀਕਾ ਤੁਸੀਂ ਵੇਖੋਗੇ ਨਾ, ਸੰਸਾਰ ਭਰ ਵਿੱਚ ਹੋ ਰਿਹਾ ਬਹੁਤ ਕੁਝ, ਪਤਾ ਨਹੀਂ ਕਿੰਨਾ ਕੁਝ ਕੀਤਾ ਜਾਂਦਾ ਉਸ ਪਰਮਾਤਮਾ ਨੂੰ ਪਾਉਣ ਵਾਸਤੇ। ਸਹੀ ਜਿਹੜੀ ਦਿਸ਼ਾ ਉਧਰਲੇ ਵਾਲੇ ਪਾਸੇ ਨਹੀਂ ਜਾ ਰਹੇ, ਕਿਉਂਕਿ ਸਤਿਗੁਰ ਮਹਾਰਾਜ ਜਿਹੜੀ ਦਿਸ਼ਾ ਸਾਨੂੰ ਕਹਿ ਰਹੇ ਨੇ ਨਾ, ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਜਿੰਨਾ ਚਿਰ ਸਿੱਖ ਗੁਰੂ ਵਾਲੀ ਚਾਲ ਤੇ ਨਹੀਂ ਤੁਰਦਾ ਨਾ, ਓਨਾ ਚਿਰ ਤੁਸੀਂ ਪਰਮਾਤਮਾ ਦੀ ਪ੍ਰਾਪਤੀ ਨਹੀਂ ਕਰ ਸਕਦੇ। ਇਹੋ ਫਰਕ ਹੈ ਜੀ, ਕਿਉਂਕਿ ਸਾਡੀ ਚਾਲ ਵੱਖਰੀ ਹੈ, ਸਾਡੀ ਚਾਲ ਹੋਰ ਹੈ, ਗੁਰੂ ਦੀ ਚਾਲ ਤਾਂ ਵੱਖਰੀ ਹੈ। ਜਿੰਨਾ ਚਿਰ ਸਿੱਖ ਗੁਰੂ ਦੇ ਮਗਰ ਨਹੀਂ ਤੁਰਦਾ, ਗੁਰੂ ਵਾਲੀ ਚਾਲ ਤੇ ਨਹੀਂ ਤੁਰਦਾ, ਓਨਾ ਚਿਰ ਸਾਡਾ ਭਲਾ ਨਹੀਂ ਹੋ ਸਕਦਾ।